ਤ੍ਰੈ ਸ਼ਤਾਬਦੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸੀਨੀਅਰ ਮੀਤ ਪ੍ਰਧਾਨ ਰਘੁਜੀਤ ਸਿੰਘ ਵਿਰਕ, ਮੁੱਖ ਸਕੱਤਰ ਕੁਲਵੰਤ ਸਿੰਘ ਮਨਨ, ਸਕੱਤਰ ਵਿੱਦਿਆ ਸੁਖਵਿੰਦਰ ਸਿੰਘ, SGPC education member incharge ਬੀਬੀ ਹਰਜਿੰਦਰ ਕੌਰ, ਸਰਦਾਰ ਸਤਬੀਰ ਸਿੰਘ ਧਾਮੀ, ਨਿੱਜੀ ਸਹਾਇਕ ਸ਼ਹਿਬਾਜ਼ ਸਿੰਘ, ਪ੍ਰਿੰਸੀਪਲ ਡਾਕਟਰ ਕੁਲਵਿੰਦਰ ਸਿੰਘ ਵੱਲੋਂ ਆਈਟੀਸੀ ਲੈਬ ਦਾ ਉਦਘਾਟਨ ਕੀਤਾ ਗਿਆ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ, ਸਿੱਖੀ ਤੇ ਸਿੱਖੀ ਦੇ ਪ੍ਰਚਾਰ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਲਾਏ ਜਾ ਰਹੇ ਸਕੂਲ ਕਾਲਜਾਂ ਵਿੱਚ ਕਾਰਜ ਕੀਤੇ ਜਾ ਰਹੇ ਹਨ। ਇਸ ਮੌਕੇ ਰਜਿਸਟਰਾਰ ਜਤਿੰਦਰ ਕੌਰ, ਡਾਕਟਰ ਗੁਰਜੰਟ ਸਿੰਘ ਸਮੇਤ ਕਈ ਲੋਕ ਮੌਜੂਦ ਸਨ।
ਪਿਛਲੇ ਕਾਫੀ ਲੰਮੇ ਸਮੇਂ ਤੋਂ ਸਾਡੇ ਵੱਖ-ਵੱਖ ਬੈਂਕਾਂ ਦੇ ਵਿੱਚ ਫਿਕਸਡ ਡਿਪੋਜ਼ਿਟ ਦੇ ਖਾਤੇ ਹੁੰਦੇ ਤੇ ਮੈਨੂੰ ਖੁਸ਼ੀ ਆ ਕਿ ਕੁਝ ਬੈਂਕਾਂ ਨੇ ਆਪਣੀ CSR ਦੇ ਵਿੱਚੋਂ ਵਿੱਦਿਅਕ ਅਦਾਰਿਆਂ ਦੇ ਵਿੱਚ ਆਪਣਾ ਵੱਡਾ ਯੋਗਦਾਨ ਵੀ ਪਾਇਆ। ਇਹ ਜਿਹੜੀ ਤ੍ਰੈ ਸ਼ਤਾਬਦੀ ਸ੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਅੱਜ ਜਿੱਥੇ ਆਪਾਂ ਖੜ੍ਹੇ ਹਾਂ, ਹਾਈ ਟੈਕ ਕੰਪਿਊਟਰ ਲੈਬ ਜਿਹੜੀ ਆ, ਉਹ ਇਹਨਾਂ ਨੇ ਡੋਨੇਟ ਕੀਤੀ ਆ CSR ਦੇ ਖਾਤੇ ਦੇ ਵਿੱਚੋਂ। ਤੇ ਮੈਂ ਜਿੱਥੇ ਇਸ ਬੈਂਕ ਨੂੰ ਵਧਾਈ ਵੀ ਦਿੰਦਾ, ਕਿਉਂਕਿ ਬਹੁਤ ਸਾਰਿਆਂ ਸਕੂਲਾਂ ਕਾਲਜਾਂ ਦੇ ਵਿੱਚ ਇਹਨੇ ਸਾਡੀਆਂ ਕੰਪਿਊਟਰ ਲੈਬਸ ਤੇ ਹਾਈ ਟੈਕ ਕੰਪਿਊਟਰ ਲੈਬਸ ਵੀ ਜਿਹੜੀਆਂ ਉਹ ਇਹਨਾਂ ਨੇ ਖੋਲ੍ਹੀਆਂ ਤੇ ਅੱਜ ਇਹਦਾ ਵੀ ਰਸਮੀ ਤੌਰ ਤੇ ਇੱਥੇ ਉਦਘਾਟਨ ਕੀਤਾ ਗਿਆ।